ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੀ ਅਮਰਪੁਰਾ ਕਲੋਨੀ, ਜਿਸ ਦੇ ਲੋਕ ਲਗਾਤਾਰ ਹੀ ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਦੇ ਪਾਣੀ ਦੀ ਸਮੱਸਿਆ ਦੇ ਕਾਰਨ ਪਰੇਸ਼ਾਨ ਨੇ ਤੇ ਇੱਕ ਵਾਰ ਫਿਰ ਤੋਂ ਲੋਕਾਂ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਦਰਅਸਲ ਇਸ ਦਰਮਿਆਨ ਇਲਾਕੇ ਦੀਆਂ ਬੀਬੀਆਂ ਵੀ ਅੱਗੇ ਆਈਆਂ ਨੇ, ਜਿਨ੍ਹਾਂ ਦਾ ਇਹ ਕਹਿਣਾ ਕਿ ਪਿਛਲੇ 5 ਮਹੀਨਿਆਂ ਤੋਂ ਇਹ ਸੀਵਰੇਜ ਦੀ ਸਮੱਸਿਆ ਤੋਂ ਜੂਝ ਰਹੇ ਨੇ। ਲਗਾਤਾਰ ਹੀ ਨਗਰ ਨਿਗਮ ਨੂੰ ਇਸ ਬਾਰੇ ਦੱਸਿਆ ਜਾਂਦਾ ਹੈ, ਸ਼ਿਕਾਇਤ ਕੀਤੀ ਜਾਂਦੀ ਹੈ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਹੁਣ ਜਿਹੜੇ ਲੋਕ ਨੇ ਉਹ ਕਾਫੀ ਪਰੇਸ਼ਾਨ ਨੇ, ਕਿਉਂਕਿ ਸੀਵਰੇਜ ਦੇ ਗੰਦੇ ਪਾਣੀ ਦੇ ਕਾਰਨ ਜਿੱਥੇ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ, ਉੱਥੇ ਹੀ ਅੱਗੇ ਬਰਸਾਤੀ ਮੌਸਮ ਆਉਣਾ ਹੈ, ਜਿਸ ਦੇ ਵਿੱਚ ਹਾਲਾਤ ਬਦ ਤੋਂ ਵੀ ਬੱਤਰ ਹੋ ਜਾਣਗੇ। ਤਾਂ ਲੋਕਾਂ ਦੇ ਵਿੱਚ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਨਾ ਲੋਕਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਮੀਡੀਆ ਦੇ ਸਾਹਮਣੇ ਆ ਕੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਸੀਵਰੇਜ ਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਅਮਰਜੀਤ ਆ ਮੇਰਾ ਨਾਮ ਜੀ, ਅਮਰਪੁਰਾ ਬਸਤੀ। ਇਕੱਠੇ ਆਏ ਹੋਏ ਆ ਅਸੀਂ, ਪਾਣੀ ਮੰਨਿਓ ਬਹੁਤ ਦੁਖੀ ਆ। 5 ਮਹੀਨੇ ਹੋ ਗਏ ਪਾਣੀ ਡੁੱਲੀ ਜਾਂਦਾ ਡੁੱਲੀ ਜਾਂਦਾ ਤੇ ਕਿਸੇ ਹਿਸਾਬ ਤੇ ਨਹੀਂ ਆਉਂਦਾ, ਨਾ ਸਾਡੀ ਐਮਸੀ ਗੱਲ ਸੁਣਦੇ ਆ।
ਕਾਹਦਾ ਪਾਣੀ ਹੈ?
ਪਾਣੀ ਇਹ ਸੀਵਰਾਂ ਦਾ, ਸੀਵਰ ਦਾ ਪਾਣੀ ਬਾਹਰ ਨਿਕਲੀ ਜਾਂਦਾ, ਕਿਸੇ ਪਾਸੇ ਜਾ ਨਹੀਂ ਰਿਹਾ। ਅਸੀਂ ਕੱਪੜੇ ਟੰਗਦੇ ਆ ਤੇ ਸਲਵਾਰਾਂ ਹੱਥਾਂ 'ਚ ਫੜਦੇ ਆਂ ਕਰਕੇ ਤਾਂ ਤੇ ਫੇਰ ਅਸੀਂ ਲੰਘਦੇ ਆ ਤੇ ਗੰਦਗੀ ਵਾਲੇ ਪੈਰ ਸਾਡੇ ਅੰਦਰਾਂ ਜਾਂਦੇ ਆ, ਉਵੇਂ ਬਹਿ ਕੇ ਅਸੀਂ ਰੋਟੀ ਪਾਣੀ ਖਾਂਦੇ ਆ। ਹੈਂ, ਅਸੀਂ ਬਹੁਤ ਐਮਸੀ ਸਾਡੀ ਗੱਲ ਨਹੀਂ ਸੁਣ ਰਹੇ। ਵੋਟਾਂ ਵੇਲੇ ਸਾਡੇ ਮੂਹਰੇ ਹੱਥ ਬੰਨ੍ਹਦੇ ਆ, ਅਸੀਂ ਵੋਟਾਂ ਪਾ ਚੁੱਕੇ, ਹੁਣ ਸਾਡੀ ਬਾਤ ਵੀ ਨਹੀਂ ਪੁੱਛਦੇ।
ਕਿੰਨੇ ਕੁ ਸਮੇਂ ਤੋਂ ਇਹ ਸਮੱਸਿਆ ਆ ਰਹੀ ਹੈ? ਕਿੰਨੇ ਕੁ ਸਮੇਂ ਤੋਂ ਬੰਦ ਹੈ?
ਇਹ ਬੰਦ ਨੂੰ 5 ਮਹੀਨਿਆਂ ਵਾਂਗੂ ਹੋ ਚੱਲਿਆ, ਕਦੇ ਬੰਦ ਹੋ ਗਿਆ, ਫੇਰ ਲੱਗ ਗਿਆ, ਬੰਦ ਹੋ ਗਿਆ। ਅਸੀਂ ਰੇਤਾਂ ਦੀਆਂ ਖਾਲੀਆਂ ਬਣਾ ਬਣਾ ਕੇ ਵੀ ਹਟ ਗਏ ਵੀ ਅਸੀਂ ਕਰਗੇ ਤਾਂ ਕਰਗੇ ਵੀ ਕੀ, ਕਿੱਧਰ ਨੂੰ ਜਾਈਏ ਅਸੀਂ? ਹਾਂ, ਬਿਮਾਰ ਵੀ ਪਏ ਆ, ਹਸਪਤਾਲਾਂ ਦੇ ਵਿੱਚ ਪਏ ਆ, ਬਹੁਤ ਜ਼ਿਆਦਾ ਪਏ ਆ। ਇੱਕ ਇੱਕ ਘਰ ਦੇ ਦੋ ਦੋ ਬੰਦੇ ਆ, ਵੀ ਅਸੀਂ ਕਰਗੇ ਵੀ ਕੀ? ਸਮੈਲ ਬਹੁਤ ਗੰਦੀ ਆਉਂਦੀ ਆ, ਰੋਟੀ ਪਾਣੀ ਨਹੀਂ ਖਾ ਸਕਦੇ, ਇੱਕ ਟਾਈਮ ਖਾਂਦੇ ਆ। ਕਮੇਟੀ ਨੂੰ ਵੀ ਆਖਿਆ ਗਾ, ਕੋਈ ਸਾਡੀ ਗੱਲ ਸੁਣ ਨਹੀਂ ਰਿਹਾ, ਕੋਈ ਵੀ ਨਹੀਂ ਸੁਣਦਾ ਸਾਡੀ ਗੱਲ।
ਆਉਂਦਾ ਜਾਂਦਾ ਰਿਸ਼ਤੇਦਾਰ
ਹਾਂ, ਆਇਆ ਆਂਦੇ ਆ, ਬਹੁਤ ਜ਼ਿਆਦਾ ਆਖਿਆ ਉਹਨਾਂ ਨੂੰ, ਆਇਆ ਵੀ ਗਰੀਬ ਬਸਤੀ ਆ, ਇਹ ਸਾਡਾ ਕੀ ਕਰ ਲੈਣਗੇ, ਕੀ ਕਰ ਸਕਦੇ ਆ ਇਹ, ਠੀਕ ਹੈ ਨਾ? ਇਹ ਸਿਆਣੇ ਜਿਹੜੇ ਤਕੜੇ ਆ ਉਹ ਤਾਂ ਹੱਲ ਕਰ ਲੈਂਦੇ ਆ, ਇਹ ਗਰੀਬ ਦੀ ਬਸਤੀ 'ਚ ਕੋਈ ਨਹੀਂ ਆਉਂਦਾ। ਜਦੋਂ ਵੋਟਾਂ ਲੈਣੀਆਂ ਉਦੋਂ ਪੈਰੀਂ ਡਿੱਗਦੇ ਆ।
ਜਦੋਂ ਤੁਹਾਡਾ ਕੋਈ ਰਿਸ਼ਤੇਦਾਰ ਆਉਂਦਾ ਹੋਊਗਾ, ਉਹ ਵੀ ਸੋਚਦਾ ਹੋਊਗਾ ਇਹ ਗੱਲ।
ਹਾਂ, ਸੋਚਦੇ ਆ ਗੱਲ ਵੀ ਤੁਹਾਡੇ ਐਮਸੀ ਜਾਂ ਤੁਹਾਡੇ ਕਿੱਥੇ ਆ, ਪਰ ਸਾਡੇ ਕੋਈ ਨਹੀਂ ਆਉਂਦਾ ਹੈਗਾ।
ਬਲਦੇਵ ਕੌਰ, ਆਹੀ ਅਮਰਪੁਰਾ ਬਸਤੀ। ਆ ਪਾਣੀ ਦੀ ਸੀਵਰ ਦਾ ਮਾਮਲਾ ਜੀ। ਬਥੇਰੀ ਸਮੱਸਿਆ ਆ ਰਹੀ ਜੀ। ਇਹਨੂੰ ਹੋ ਗਏ 5-6 ਮਹੀਨੇ ਹੋ ਗਏ। ਅਸੀਂ ਬਥੇਰਾ ਕਹਿ ਰਹੇ ਟੈਲੀਫੋਨ ਕਰਕੇ ਵੀ ਜਾ ਵੜੇ ਤੇ ਉਹ ਵੀ ਜਾ ਵੜੇ ਅਸੀਂ, ਕੋਈ ਸੁਣਾਈ ਨਹੀਂ ਹੈਗੀ ਸਾਡੀ।
ਫਿਰ ਤਾਂ ਤੁਹਾਡੇ ਆਉਣ ਜਾਣ ਵਾਲਾ ਵੀ ਦੁਖੀ ਹੁੰਦਾ ਹੋਊਗਾ।
ਸਾਡੇ ਰਿਸ਼ਤੇਦਾਰ ਨਹੀਂ ਆ ਸਕਦੇ, ਕਿਹਨੂੰ ਦੇ ਦੀ ਚਾਹ ਪਾਣੀ ਨਹੀਂ ਪੀ ਸਕਦੇ ਅੰਦਰ ਬਹਿ ਕੇ ਅਸੀਂ ਤਾਂ, ਇੰਨੀ ਮੁਸ਼ਕ ਮਾਰਦੀ ਹੈ।
ਤੇ ਬੱਚੇ ਬੁੱਢੇ ਬਜ਼ੁਰਗ ਬਿਮਾਰ ਵੀ ਹੋ ਜਾਂਦੇ ਹੋਣਗੇ।
ਹਾਂ, 3-5 ਮਹੀਨੇ ਪਿਆ ਰਿਹਾ ਸਾਡਾ ਬੰਦਾ।
ਅਸੀਂ ਮੰਗ ਕਰਦੇ ਵੀ ਸਾਡਾ ਸੀਵਰ ਠੀਕ ਕਰੀ ਜਾਣ ਤੇ ਨਾਲੇ ਇਹਨਾਂ ਨੂੰ ਉੱਚਾ ਚੱਕਿਆ ਜਾਵੇ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਦਿਲਦਾਰ ਸਿੰਘ ਜੀ।
ਕਿਹੜਾ ਮਹੱਲਾ?
ਅਮਰਪੁਰਾ ਜੀ।
ਕੀ ਗੱਲ ਹੋਈ ਅੱਜ ਨਾਅਰੇਬਾਜ਼ੀ ਕੀਤੀ ਨਗਰ?
ਇਹ ਸਾਰਾ ਅਸੀਂ ਨਗਰ ਨਿਗਮ ਵਾਲਿਆਂ ਨੂੰ ਕਹਿੰਦੇ ਜੀ, ਦਰਖਾਸਤ ਦਿੰਦੇ ਜੀ, ਕੰਪਲੇਂਟਾਂ ਦੇ ਥੱਕ ਗਏ ਜੀ, ਕੋਈ ਨਹੀਂ ਆਉਂਦਾ। ਸੀਵਰ ਬਹੁਤ ਹੀ ਸਾਡਾ ਬੁਰਾ ਹਾਲ ਆ ਜੀ, ਘਰਾਂ ਦੇ ਵਿੱਚ ਗੰਦਾ ਪਾਣੀ ਹੈ ਜੀ। ਕੋਈ ਰਿਸ਼ਤੇਦਾਰ ਆਉਂਦਾ ਸਾਡਾ ਤਾਂ ਪਰੇਸ਼ਾਨ ਹੁੰਦਾ ਜੀ, ਦੂਰ ਦੂਰ ਖੜਾਉਣਾ ਪੈਂਦਾ ਸਾਧਨ ਜੀ, ਇੱਕ ਘਰ ਦਾ ਵਹੀਕਲ ਆਉਂਦਾ ਨਹੀਂ ਜੀ।
ਤੇ ਫਿਰ ਵਿੱਚ ਦੀ ਕਿਵੇਂ ਲੰਘ ਕੇ ਜਾਂਦੇ ਹੋ?
ਵਿੱਚ ਦੀ ਲੰਘ ਕੇ ਨੇ ਗੰਦੇ ਪਾਣੀ ਨੂੰ ਇੱਕ ਘਰੇ ਵੜਨਾ ਪੈਂਦਾ ਜੀ ਵਿੱਚ, ਨਾ ਇੰਨਾ ਪਾਣੀ ਹੈ ਜੀ, ਵਾਟਰ ਬਾਕਸ ਦੀ ਸਪਲਾਈ ਹੈ, ਨਾ ਇਹਦੀ ਸੀਵਰ ਦੀ ਹੈ ਜੀ।
ਫਿਰ ਤਾਂ ਇਹ ਪੈਰ ਪੂਰ ਵੀ ਖਰਾਬ ਹੋ ਜਾਂਦੇ ਹੋਣਗੇ।
ਹੋਰ ਜੀ, ਬਹੁਤ ਬਹੁਤ ਜ਼ਿਆਦਾ ਜੀ ਗੰਦਾ ਪਾਣੀ ਹੈ ਜੀ ਸੀਵਰ ਤੋਂ, ਤੁਸੀਂ ਆਪ ਦੇਖ ਲਓ ਜੀ। ਐਮਸੀ ਨੂੰ ਬਹੁਤ ਜੀ ਦਰਖਾਸਤਾਂ ਦਿੱਤੀਆਂ ਤੇ ਪਰ ਨਹੀਂ ਐਮਸੀ ਸੁਣਾਈ ਕਰ ਰਿਹਾ ਜੀ।
ਕੀ ਮੰਗ ਕਰਦੇ?
ਮੰਗ ਜੀ ਸੀਵਰ ਦੀ ਕਰਦੇ ਸੀ।
ਕਿਸ ਤਰ੍ਹਾਂ?
ਹਾਂ, ਸੀਵਰ ਦੀ ਆਹੀ ਵੀ ਸਾਡਾ ਸੀਵਰ ਸਫਾਈ ਹੋਈ ਇਹਦੀ, ਕੋਈ ਮਹੀਨੇ ਚ ਇੱਕ ਅੱਧੀ ਵਾਰ ਆਉਣ ਗੱਡੀ ਜੀ ਨੂੰ ਦੇ ਚੈੱਕ ਕਰਕੇ ਜਾਵੇ, ਕੋਈ ਨਹੀਂ ਆਉਂਦਾ ਜੀ ਇੱਥੇ।